ਮਾਮਲਾ ਦੋਰਾਹਾ ਦੇ ਵਾਰਡ ਨੰਬਰ 3 ਦਾ ਹੈ, ਜਿੱਥੋਂ ਦੇ ਵਾਰਡ ਵਾਸੀਆਂ ਨੇ ਨਗਰ ਕੌਂਸਲ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਨਗਰ ਕੌਂਸਲ ਦੇ ਵੱਲੋਂ ਉਹਨਾਂ ਦੇ ਨਾਲ ਮਤਰੇਈ ਵਾਲਾ ਸਲੂਕ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਵਾਰਡ ਦੇ ਜੋ ਕੌਂਸਲਰ ਨੇ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ। ਇਸ ਕਰਕੇ ਜੋ ਇਸ ਵਾਰਡ ਦੇ ਕੰਮ ਨੇ, ਜੋ ਸਫਾਈ ਹੈ ਖਾਸ ਤੌਰ ਤੇ, ਉਸ ਦਾ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ, ਜਿਸ ਕਰਕੇ ਵਾਰਡ ਵਾਸੀ ਖੁਦ ਸਫਾਈ ਦਾ ਕੰਮ ਕਰਵਾ ਰਹੇ ਨੇ। ਦੱਸਣਯੋਗ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ 28 ਫਰਵਰੀ ਨੂੰ ਇਹਨਾਂ ਵੱਲੋਂ ਬਾਬਾ ਬਾਲਕ ਨਾਥ ਦੀ ਚੌਂਕੀ ਦਾ ਮੇਲਾ ਹੈ, ਜਿਸ ਦੇ ਮੱਦੇਨਜ਼ਰ ਇਹਨਾਂ ਵੱਲੋਂ ਸਫਾਈ ਕਰਵਾਈ ਜਾ ਰਹੀ ਹੈ। ਵਾਰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਇਹ ਸਫਾਈ ਖੁਦ ਕਰਵਾ ਰਹੇ ਨੇ। ਆਓ ਸੁਣਦੇ ਹਾਂ ਵਾਰਡ ਵਾਸੀਆਂ ਦੀ ਜ਼ੁਬਾਨੀ ਕਿ ਉਹਨਾਂ ਨੇ ਕੀ ਦੋਸ਼ ਲਗਾਏ। ਦੂਸਰੇ ਪਾਸੇ ਕੌਂਸਲਰ ਪਤੀ ਮਨਦੀਪ ਸਿੰਘ ਮਾਂਗਟ ਨੇ ਦੋਸ਼ ਲਗਾਏ ਕਿ ਨਗਰ ਕੌਂਸਲ ਦੇ ਪ੍ਰਧਾਨ ਸ੍ਰੀ ਦਰਸ਼ਨ ਕੁਮਾਰ ਪੱਪੂ ਵੱਲੋਂ ਬਹੁਤ ਹੀ ਨੀਵੇਂ ਪੱਧਰ ਦੀ ਰਾਜਨੀਤੀ ਖੇਡੀ ਜਾ ਰਹੀ ਹੈ। ਤਕਰੀਬਨ 2 ਕਰੋੜ ਦੇ ਜੋ ਕੰਮ ਨੇ, ਉਹਨਾਂ ਦੇ ਵਾਰਡ ਦੇ ਕੰਮ ਨੇ, ਉਹ ਨਹੀਂ ਕਰਵਾਈ ਜਾ ਰਹੇ। ਆਓ ਸੁਣਦੇ ਹਾਂ ਉਹਨਾਂ ਨੇ ਕਿਹੜੇ ਦੋਸ਼ ਲਗਾਏ। ਵੀਰ ਜੀ, ਕੀ ਨਾਂ ਤੁਹਾਡਾ?
ਜਸਪਾਲ ਸਿੰਘ ਆ ਜੀ।
ਕਿਹੜੇ ਵਾਰਡ ਦੇ ਨਿਵਾਸੀ ਹੋ ਤੁਸੀਂ?
3 ਨੰਬਰ।
ਤੇ ਅੱਜ ਤੁਹਾਡੇ ਵਾਰਡ ਦੇ ਵਿੱਚ ਜੋ ਕੌਂਸਲਰ ਪਤੀ ਮਨਦੀਪ ਸਿੰਘ ਮਾਂਗਟ ਆਏ ਨੇ, ਤੁਸੀਂ ਵਾਰਡ ਦੀ ਸਫਾਈ ਕਰਵਾ ਰਹੇ ਹੋ ਤੇ ਸਫਾਈ ਤੁਸੀਂ ਖੁਦ ਕਰਵਾ ਰਹੇ ਹੋ, ਕੀ ਮਸਲਾ ਕੀ ਹੈ? ਨਗਰ ਕੌਂਸਲ ਦੇ ਅਧਿਕਾਰੀ ਨਹੀਂ ਆਉਂਦੇ ਇੱਥੇ, ਮੁਲਾਜ਼ਮ ਨਹੀਂ ਆਉਂਦੇ ਇੱਥੇ?
ਦੇਖੋ ਜੀ, ਜਿੰਨਾ ਚਿਰ ਇਹ ਰਿਹਾ, ਸਾਡੇ ਕੋਲ ਕੋਈ ਬੰਦਾ ਨਹੀਂ ਆਇਆ। ਅਸੀਂ ਆਪ ਨਹੀਂ ਕੀਤੀ, ਤਿੰਨ ਤਿੰਨ ਬੰਦੇ ਹੁੰਦੇ ਸੀ ਸਫਾਈ ਕਰਨ ਵਾਲੇ।
ਮਤਲਬ ਹੁਣ ਇੱਥੇ ਮੁਲਾਜ਼ਮ ਨੇ ਜਿਹੜੇ, ਕਿੰਨੇ ਮੁਲਾਜ਼ਮ ਨੇ ਜਿੱਥੇ ਸਫਾਈ ਕਰਨ ਵਾਸਤੇ?
ਮੁਲਾਜ਼ਮ ਤਿੰਨ ਆਉਂਦੇ ਨੇ।
ਤਿੰਨ ਆਉਂਦੇ ਨੇ।
ਹਾਂ ਜੀ।
ਤੇ ਸਫਾਈ ਤੁਸੀਂ ਫਿਰ ਵੀ ਖੁਦ ਕਰ ਰਹੇ ਹੋ?
ਅਸੀਂ ਆਪ ਕਰ ਰਹੇ ਹਾਂ, ਤੁਹਾਨੂੰ ਕੀ ਬਿਜਲੀ ਆ।
ਤੁਹਾਡੇ ਨਾਲ ਮਤਲਬ ਕੀ ਲੋਕਾਂ ਦੇ ਨਾਲ ਕੀ ਰੋਸਾ ਜੋ ਮੁਲਾਜ਼ਮਾਂ ਦਾ ਜਾਂ ਨਗਰ ਕੌਂਸਲ ਦੇ ਪ੍ਰਧਾਨ ਦਾ?
ਰੋਸਾ ਨਹੀਂ ਹੈ, ਇਹ ਰੋਸੇ ਦੀ ਗੱਲ ਨਹੀਂ ਹੈਗੀ, ਇਹ ਪ੍ਰਧਾਨ ਆ ਜਿਹੜਾ ਪੱਪੂ, ਇਹ ਸਾਨੂੰ ਚੰਗੇ ਨਹੀਂ ਸਮਝਦਾ।
ਹਾਂ। ਅੱਛਾ, ਉਹ ਕਿਉਂ ਜੀ? ਤੁਸੀਂ ਤਾਂ ਵੋਟਰ ਉਹਨਾਂ ਦੇ।
ਹਾਂ।
ਤੁਸੀਂ ਤਾਂ ਵੋਟਰ ਉਹਨਾਂ ਤੋਂ ਚੰਗੇ।
ਵੋਟਰ ਸਾਨੂੰ ਚੰਗਾ ਸਮਝਦਾ ਨਹੀਂ ਉਹ। ਉਹ ਕਹਿੰਦਾ ਅਸੀਂ ਉਹਨਾਂ ਦਾ ਲੈਣਾ ਕੀ ਆ?
ਹਾਂ।
ਜੇ ਲੈਣਾ ਹੁੰਦਾ ਸਾਤੇ ਉਹਨੇ ਤਾਂ ਬੀਜਾਂ ਦੇ ਵਿੱਚ ਝਾੜੂ ਨਾ ਲਵਾਉਂਦਾ ਆ ਕੇ।
ਹਾਂ। ਤੇ ਹੁਣ ਕਿਹੜੇ ਸਿਲਸਿਲੇ ਤੁਸੀਂ ਇੱਥੇ ਸਫਾਈ ਕਰਾ ਰਹੇ ਹੋ? ਤੁਸੀਂ ਕੀ ਪ੍ਰੋਗਰਾਮ ਹੈ ਤੁਹਾਡੇ ਕੋਈ?
ਸਾਡੇ ਪ੍ਰੋਗਰਾਮ ਹੈ ਬਾਬਾ ਬਾਲਕ ਨਾਥ ਦੀ ਚੌਂਕੀ ਆ।
ਅੱਛਾ, ਬਾਬਾ ਬਾਲਕ ਨਾਥ ਦੀ ਚੌਂਕੀ ਹੈ ਜੀ।
27 ਫਰਵਰੀ ਦੀ।
27 ਫਰਵਰੀ ਦੀ।
28 ਦੀ। ਅਸੀਂ ਉਹਦੇ ਕਰਕੇ ਸਾਫ਼ ਸਫਾਈਆ ਕਰ ਰਹੇ ਹਾਂ, ਤੁਸੀਂ ਹੁਣ ਮੌਕਾ ਦੇਖ ਲਿਆ।
ਜਿਸ ਤਰ੍ਹਾਂ ਦਾ ਰਵੱਈਆ ਮਤਲਬ ਨਗਰ ਕੌਂਸਲ ਦੇ ਮੁਲਾਜ਼ਮਾਂ ਦਾ, ਪ੍ਰਧਾਨ ਦਾ, ਜਾਂ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਚੋਣਾਂ ਨੇ, ਇਹ 'ਚ ਫਰਕ ਪਊਗਾ ਇਹਨਾਂ ਨੂੰ ਫਿਰ?
ਹਾਂਜੀ, ਹਾਂਜੀ, ਪਊਗਾ ਜੀ, ਬਿਲਕੁਲ ਪਾਵਾਂਗੇ। ਇਹ ਤਾਂ ਆਉਣ ਵਾਲਾ ਫਿਰ ਸਮਾਂ ਦੇਖਾਂਗੇ ਨਾ ਵੀ ਕੀ ਕਹਿੰਦਾ।
ਠੀਕ ਹੈ।
ਠੀਕ ਹੈ ਜੀ।
ਹਾਂਜੀ ਮਾਂਗਟ ਸਾਹਿਬ, ਕਿਹੜੇ ਸਿਲਸਿਲੇ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਸਭ ਤੋਂ ਪਹਿਲਾਂ ਹੱਕ ਸੱਚ ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਥੇ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਕੋਲ ਪ੍ਰੋਗਰਾਮ ਆ 28 ਤਰੀਕ ਦਾ, 28 ਫਰਵਰੀ ਦਾ।
ਹਾਂਜੀ।
ਤੇ 28 ਫਰਵਰੀ ਦੇ ਉਹਦੇ ਸਬੰਧ ਦੇ ਵਿੱਚ ਅਸੀਂ ਕਮੇਟੀ ਦਫ਼ਤਰ ਦੇ ਵਿੱਚ ਰਕੇਸ਼ ਨੂੰ ਕਿ ਕਾਫੀ ਵਾਰ ਬੇਨਤੀ ਕਰੀ ਵੀ ਤੁਸੀਂ ਆ ਨਾਲੀਆਂ ਦਾ ਕੰਮ ਆ, ਸਫਾਈ ਦਾ ਕੰਮ ਆ, ਵੀ ਇਹਨੂੰ ਮੁਕੰਮਲ ਕਰਾਓ, ਇਹ ਸਾਫ਼ ਕਰਾਓ। ਅੱਗੇ ਪਹਿਲਾਂ ਜਿੰਨੀ ਸਫਾਈ ਹੁੰਦੀ ਸੀਗੀ, ਹੁਣ ਉਹ ਉਨੀ ਸੁਣਵਾਈ ਜਾਂ ਉਨੀ ਸਫਾਈ ਹੋ ਨਹੀਂ ਰਹੀ ਹੈਗੀ।
ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇੱਥੇ ਲੋਕਾਂ ਨੂੰ ਆਪਣੇ ਜਿਹੜਾ ਜੋ ਤੁਸੀਂ ਦੇਖ ਸਕਦੇ ਹੋ ਵੀ ਇੱਕ ਟੈਂਪੂ ਪੂਰਾ ਭਰ ਚੁੱਕਿਆ ਵਾ, ਜਿਹੜਾ ਗਾਦ ਦੇ ਨਾਲ ਜਿਹੜਾ ਇਹ ਆਪ ਹੀ ਕੱਢਿਆ ਗਿਆ ਤੇ ਆਪ ਹੀ ਅੱਜ ਢੋਇਆ ਜਾ ਰਿਹਾ ਵਾ। ਅਸੀਂ ਨਗਰ ਕੌਂਸਲ ਦੋਰਾਹਾ ਦੇ ਅਧੀਨ ਆਉਂਦੇ ਆ। ਸਾਡੇ ਜਿਹੜੇ
ਮਾਂਗਟ ਸਾਹਿਬ, ਕਿਹੜਾ ਵਾਰਡ ਹੈ ਜੀ ਇਹ?
ਇਹ ਵਾਰਡ ਨੰਬਰ 3 ਆ ਜੀ।
ਠੀਕ ਹੈ ਜੀ।
ਤੇ ਹੁਣ ਨਵਾਂ ਤਾਂ ਇਹ 10 ਨੰਬਰ ਵਾਰਡ ਆ, ਜਿਹੜਾ ਨਵੀਂ ਗਿਣਤੀ ਦੇ ਹਿਸਾਬ ਦੇ ਨਾਲ ਆ, ਤੇ 9 ਤੇ 10 ਦੋ ਵਾਰਡਾਂ ਦੀ ਇਹ ਸਾਂਝੀ ਕਲੋਨੀ ਆ। ਪ੍ਰੋਬਲਮ ਇਹ ਆ ਵੀ ਜਿਹੜਾ ਵਾਰਡ ਨੰਬਰ 3 ਸੀਗਾ, ਵਾਰਡ ਨੰਬਰ 3 ਬਹੁਤ ਵੱਡਾ ਵਾਰਡ ਸੀ। ਇੱਥੇ ਜਿਹੜੇ ਦੂਸਰੇ ਵਾਰਡਾਂ ਦੇ ਨਾਲੋਂ ਇਹ 'ਚ 4 ਗੁਣਾ ਸਪੇਸ ਆ ਤੇ ਇੱਥੇ ਮੁਲਾਜ਼ਮ ਉਹੀ ਚਾਰ ਮੁਲਾਜ਼ਮ ਨੇ, ਉਹਨਾਂ ਦੇ ਵਿੱਚੋਂ ਵੀ ਇੱਕ ਮੁਲਾਜ਼ਮ ਇਹਨਾਂ ਨੇ ਫਾਰਗ ਕਰਤਾ ਊਸ਼ਾ ਰਾਣੀ ਨੂੰ, ਤੇ ਉਹ 15 ਦਿਨਾਂ ਤੋਂ ਆਪਣੇ ਘਰੇ ਬੈਠੀ ਆ। ਤੇ ਹੁਣ ਤਿੰਨ ਮੁਲਾਜ਼ਮ ਨੇ, ਤਿੰਨ ਮੁਲਾਜ਼ਮਾਂ ਦੇ ਵਿੱਚੋਂ ਵੀ ਉਹਨਾਂ ਨੂੰ ਦੁਪਹਿਰ ਤੋਂ ਬਾਅਦ ਇਹ ਸਾਡੇ ਵਾਰਡ ਦੇ ਵਿੱਚ ਭੇਜਿਆ ਨਹੀਂ ਜਾਂਦਾ। ਅਕਸਰ ਹੀ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਤਾਂ ਉਹ ਸਾਨੂੰ ਇਹ ਕਹਿੰਦੇ ਨੇ ਵੀ ਸਾਡੀ ਡਿਊਟੀ ਜੀ ਇਹਨਾਂ ਨੇ ਸਾਡੀ ਬਾਹਰ ਲਾਤੀ ਹੈ ਜੀ। ਕਦੇ ਈਓ ਦੀ ਕੋਠੀ ਚਲੇ ਜਾਂਦੇ ਨੇ, ਕਦੇ ਵਿਚਾਰੇ ਉਹ ਕਿਤੇ ਮਿੱਟੀ ਚੱਕਣ ਚਲੇ ਜਾਂਦੇ ਨੇ। ਇਹ ਜਿਹੜਾ ਸਾਡਾ ਵਾਰਡ ਆ, ਇਹ ਲਵਾਰਸ ਹੋਇਆ ਹੋਇਆ ਵਾ ਤੇ ਲਵਾਰਸ ਹੋਣ ਦੇ ਨਾਤੇ ਸਾਡੇ ਜਿਹੜੇ ਬੰਦੇ ਨੇ, ਬੱਚੇ ਨੇ ਸਾਡੇ, ਇਹ ਆਪ ਹੀ ਨਾਲੀਆਂ ਕੱਢ ਰਹੇ ਨੇ ਤੇ ਆਪ ਹੀ ਚੱਕ ਰਹੇ ਨੇ। ਇਹ ਜਿਹੜੀ ਨਲਾਇਕੀ ਆ, ਇਹ ਰਾਜਨੀਤੀ ਦਾ ਸ਼ਿਕਾਰ ਆ। ਇੱਥੇ ਵਾਰਡ ਨੰਬਰ 3 ਦੇ ਵਿੱਚ ਇੱਕ ਆਂਗਣਵਾੜੀ ਸਕੂਲ ਸੀ। ਆਂਗਣਵਾੜੀ ਸਕੂਲ ਨੂੰ ਢਾਇਆ ਗਿਆ ਤੇ 10 ਲੱਖ ਦੀ ਗ੍ਰਾਂਟ ਦੇ ਨਾਲ ਉਹਦੀ ਨਵੀਂ ਉਸਾਰੀ ਹੋ ਰਹੀ ਆ। ਉਹ ਟੈਂਡਰ ਹੋਏ ਨੂੰ ਹੀ 2 ਸਾਲ ਹੋ ਚੁੱਕੇ ਨੇ। 2 ਸਾਲਾਂ ਦਾ ਆ 15 ਦਿਨ ਪਹਿਲਾਂ ਕੰਮ ਸ਼ੁਰੂ ਹੋਇਆ ਵਾ। ਇਹ ਜਿਹੜੀ ਰਾਜਨੀਤੀ, ਮਾੜੀ ਰਾਜਨੀਤੀ ਜਿਹੜੀ ਪੱਪੂ ਪ੍ਰਧਾਨ ਜੀ ਤੇ ਐਮਐਲਏ ਗਿਆਸਪੁਰਾ ਸਾਹਿਬ ਹੁਣੀ ਕਰ ਰਹੇ ਨੇ, ਇਹ ਗਲਤ ਆ।
ਤੇ ਮਤਲਬ ਜੋ ਨਗਰ ਕੌਂਸਲ ਹੈ, ਇਹ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲ ਸੁਣਨ ਵਿੱਚ ਆਈ ਹੈ ਕਿ ਜੋ ਕਾਂਗਰਸੀ ਵਾਰਡ ਨੇ, ਜੋ ਜਿੱਥੇ ਆਮ ਆਦਮੀ ਪਾਰਟੀ ਦੇ ਕੌਂਸਲਰ ਨਹੀਂ ਹੈ, ਉੱਥੇ ਭੇਦਭਾਵ ਹੁੰਦਾ। ਤੇ ਪਰੰਤੂ ਜੋ ਲੋਕ ਨੇ, ਲੋਕਾਂ ਦਾ ਇਸ ਵਿੱਚ ਤਾਂ ਕੋਈ ਕਸੂਰ ਨਹੀਂ ਹੈ, ਲੋਕ ਭੁਗਤ ਰਹੇ ਨੇ। ਕੀ ਕਹੋਗੇ ਇਸ ਬਾਰੇ?
ਦੇਖੋ, ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਿਹੜਾ ਸਾਡੇ ਵਾਲਾ ਵਾਰਡ ਆ, ਇਹ ਬਹੁਤ ਪਿਛੜਿਆ ਹੋਇਆ ਵਾਰਡ ਆ ਤੇ ਸਾਰਾ ਹੀ ਅਨਆਥੋਰਾਈਜ਼ਡ ਦੀ ਤਰ੍ਹਾਂ, ਜਿੱਦਾਂ ਤੁਸੀਂ ਸਮਝ ਲਓ ਵੀ ਉਹ ਸਾਰੀਆਂ ਨਵੀਆਂ ਉਸਾਰੀਆਂ ਹੋ ਰਹੀਆਂ ਨੇ ਤੇ ਨਵੀਂ ਗਰੋ ਆ। ਤੇ ਉਹਦੇ ਮੁਤਾਬਕ ਪਿੱਛੇ ਜਿਹੇ 3 ਕੁ ਸਾਲ ਪਹਿਲਾਂ ਜਦੋਂ ਅਸੀਂ ਕੌਂਸਲਰ ਬਣੇ ਆ, 3 ਕੁ ਸਾਲ ਪਹਿਲਾਂ ਅਸੀਂ ਇੱਕ ਐਸਡੀਐਮ ਸਾਹਿਬ ਨੂੰ ਮਤਾ ਪਾ ਕੇ ਦਿੱਤਾ ਸੀਗਾ ਵੀ ਜਿਹੜੇ ਲੋਕ ਤਾਂ ਚੰਦਰਮਾ ਤੱਕ ਪਹੁੰਚ ਗਏ, ਜਿਹੜੇ ਸਾਡੇ ਕੌਂਸਲਰ ਨੇ ਜਾਂ ਅਸੀਂ ਲੋਕ ਆ, ਅਸੀਂ ਲੋਕ ਆਪਣੀ ਗਰੋਥ ਦੇ ਬਾਰੇ ਕੋਈ ਕੰਮ ਨਹੀਂ ਕਰ ਸਕਦੇ। ਸਿਰਫ ਅਸੀਂ ਗਲੀਆਂ ਨਾਲੀਆਂ ਤੇ ਪਾਣੀ ਦੇ ਸੀਵਰੇਜ ਦੇ ਗੰਦੇ ਪਾਣੀ ਤੱਕ ਹੀ ਸੀਮਤ ਆ। ਅਸੀਂ ਉਹ ਵੀ ਚੀਜ਼ ਆਪਣੀ ਕਮੇਟੀ ਦੇ ਵਿੱਚ ਆਪਣੇ ਜਿਹੜੇ ਇਹ ਬੱਚੇ ਨੇ ਜਾਂ ਇਹ ਜਿਹੜੇ ਵਾਰਡ ਵਾਸੀ ਨੇ, ਇਹਨਾਂ ਨੂੰ ਅਸੀਂ ਮੁਹੱਈਆ ਨਹੀਂ ਕਰਵਾ ਪਾ ਰਹੇ। ਸਿਰਫ ਸਿਰਫ ਇੱਕ ਆਪਣੇ ਆਪੋ ਧਾਪੀ ਪਈ ਹੋਈ ਆ। ਉਹ ਆਪੋ ਧਾਪੀ ਦੇ ਵਿੱਚ ਇਹ ਸਰਕਾਰਾਂ ਚੱਲ ਰਹੀਆਂ ਨੇ ਤੇ ਪ੍ਰਧਾਨ ਜੀ ਦੀ ਕੁਰਸੀ ਚੱਲ ਰਹੀ ਆ।
ਮਾਂਗਟ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਵੀ ਬਹੁਤ ਨੀਵੇਂ ਪੱਧਰ ਦੀ ਰਾਜਨੀਤੀ ਖੇਡੀ ਜਾ ਰਹੀ ਹੈ ਤੇ ਵੀ ਜੋ ਕੌਂਸਲਰ, ਚੁਣੇ ਹੋਏ ਕੌਂਸਲਰ ਨੇ, ਜਿਸ ਤਰ੍ਹਾਂ ਤੁਸੀਂ ਕੌਂਸਲਰ ਪਤੀ ਹੋ, ਵੀ ਉਹਨਾਂ ਦੇ ਜੋ ਵਾਰਡਾਂ ਦੇ ਕੰਮ ਰੋਕ ਦਿੱਤੇ ਜਾਣ ਤੇ ਲੋਕਾਂ ਦੇ ਵਿੱਚ ਤੁਹਾਡਾ ਨੈਗੇਟਿਵ ਇੰਪ੍ਰੈਸ਼ਨ ਚਲਿਆ ਜਾਵੇ।
ਨਹੀਂ, ਲੋਕ ਤਾਂ ਸਾਨੂੰ ਜਾਣਦੇ ਹੀ ਨੇ ਸਾਰੇ ਵੀ ਕੀ ਅਸੀਂ ਕਿਵੇਂ ਕੰਮ ਕਰਾਇਆ ਹੋਇਆ ਵਾ ਤੇ ਕਿਵੇਂ ਨਹੀਂ ਕਰਾਇਆ ਹੋਇਆ ਵਾ। ਤੇ ਹੁਣ ਵੀ ਜਿਹੜੇ ਸਾਡੇ ਵਾਰਡ ਦੇ ਨੇ ਕੰਮ ਘੱਟੋ ਘੱਟ 2.5 ਕਰੋੜ ਦੇ ਕੰਮ ਘੱਟੋ ਘੱਟ ਪੈਂਡਿੰਗ ਖੜੇ ਨੇ, ਜਿਹੜੇ ਉਹ ਕਿਤਾਬਾਂ ਦੇ ਵਿੱਚ ਬੋਲਦੇ ਨੇ, ਕੋਈ ਵੀ ਆਰਟੀਆਈ ਪਾ ਕੇ ਕੱਢ ਆ ਸਕਦਾ ਵਾ। ਉਹ ਕੰਮ ਤਾਂ ਰੁਕਿਆ ਹੋਇਆ ਵਾ, ਵੀ ਉਹਨੂੰ ਬ੍ਰੇਕਾਂ ਲਾਈਆਂ ਹੋਈਆਂ ਨੇ ਵੀ ਇਹਨਾਂ ਦੇ ਆਹ ਕੌਂਸਲਰ ਦੇ ਕੰਮ ਨਹੀਂ ਹੋਣ ਦੇਣੇ ਹੈਗੇ। ਜਦੋਂ ਵੋਟਾਂ ਮੰਗਣ ਆਉਣਗੇ ਤਾਂ ਉਹ ਲੋਕ ਆਪਣੇ ਆਪ ਹੀ ਸਾਡੇ ਦੱਸਣਗੇ ਉਹਨਾਂ ਨੂੰ ਵੀ ਭਾਈ ਕਿਹੜੇ ਹਿਸਾਬ ਨਾਲ ਪੈਂਦੀ ਆ। ਪਿਛਲੇ ਸਾਲ ਪਿਛਲੀ ਟਰਮ ਦੀ ਇੱਕ 8 ਲੱਖ ਦੀ ਜਿਮ 1 ਨੰਬਰ, 2 ਨੰਬਰ, 3 ਨੰਬਰ ਵਾਰਡ ਨੂੰ, ਉਹ ਇੱਕ ਗਬਨ ਹੋਇਆ ਹੋਇਆ ਵਾ, ਪਤਾ ਨਹੀਂ ਕਿਹੜੇ ਖੁੰਝੇ 'ਚ ਰੱਖੀ ਹੋਈ ਆ ਪ੍ਰਧਾਨ ਨੇ। ਜਦੋਂ ਆ ਸਾਡੀ ਸਰਕਾਰ ਬਣੂਗੀ ਹੁਣ ਅੱਗੇ ਦਸੰਬਰ ਦੇ ਵਿੱਚ ਐਮਐਲਏ ਦੀਆਂ ਇਲੈਕਸ਼ਨਾਂ ਨੇ, ਤੇ ਦਸੰਬਰ ਦੇ ਵਿੱਚੋਂ ਬਾਅਦ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕਿਹੜੀ ਸਰਕਾਰ ਬਣਦੀ ਆ ਤੇ ਕਿਹੜੇ ਹਿਸਾਬ ਨਾਲ ਇਹਨਾਂ ਦੇ ਪੈਂਦੀ ਆ।
ਮਾਨ ਸਾਹਿਬ, ਇੱਕ ਜੋ ਨਗਰ ਕੌਂਸਲ ਦੀਆਂ ਚੋਣਾਂ ਨੇ, ਇਸ ਨੂੰ ਲੈ ਕੇ ਲੋਕਾਂ 605 ਬਣਿਆ ਹੈ ਲੋਕਾਂ ਦੇ ਵਿੱਚ ਕਿ ਤੁਹਾਡੇ ਵੱਲੋਂ ਵੀ, ਤੁਹਾਡੀ ਪਾਰਟੀ ਵੱਲੋਂ ਇੱਕ ਕੋਰਟ ਦੇ ਵਿੱਚ ਸਟੇ ਲਿਆ ਗਿਆ ਸੀਗਾ, ਤੇ ਉਸ ਮਸਲੇ ਦਾ ਕੀ ਬਣਿਆ?
ਉਹਦੀ ਅੱਗੇ 18 ਤਰੀਕ ਆ, ਸਟੇ ਮੇਰੇ ਵੱਲੋਂ ਹੀ ਲਿਆ ਗਿਆ ਸੀਗਾ ਤੇ ਅਸੀਂ ਉਹਦੀ ਕਰ ਰਹੇ ਹਾਂ ਤਫਤੀਸ਼ ਪੂਰੀ। ਤੇ ਇਹ ਜਿਹੜਾ ਆਹ ਵਾਰਡ ਤੁਹਾਨੂੰ ਦੱਸ ਰਿਹਾ ਵਾਂ ਤੇ ਮੇਰੇ ਵਾਲਾ ਵਾਰਡ 9 ਨੰਬਰ ਵਾਰਡ ਬਣਾਇਆ ਹੋਇਆ ਇਹਨਾਂ ਨੇ ਉਧਰ, ਤੇ ਉਧਰ 9 ਨੰਬਰ ਨੂੰ 8 ਨੰਬਰ ਕ੍ਰਾਸ ਕਰ ਗਿਆ, 7 ਨੰਬਰ ਮੂਹਰੇ, 7 ਨੰਬਰ ਤੇ 8 ਨੰਬਰ ਪਹਿਲਾਂ ਬਣ ਗਏ, 9 ਨੰਬਰ ਪਿੱਛੇ ਰਹਿ ਗਿਆ। ਜਿਹੜੀ ਇੱਕ ਗਿਣਤੀ ਆ, ਇੱਕ ਕਾਊਂਟਿੰਗ ਆ, counting number wise, serial number wise ਚੱਲਦੀ ਆਉਂਦੀ ਹੁੰਦੀ ਆ। ਉਹ ਹੁਣ ਜਿਹੜੇ ਮੇਰੇ ਵੱਲ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਪਹਿਲਾਂ 3 ਨੰਬਰ ਵਾਰਡ ਬਹੁਤ ਵੱਡਾ ਵਾਰਡ ਆ, ਇਹ ਜੀਟੀ ਰੋਡ ਤੋਂ ਲੱਗ ਕੇ ਰੇਲਵੇ ਲਾਈਨਾਂ ਤੱਕ ਆ। ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਆ ਕਿ ਉਹਨਾਂ ਨੇ ਵੱਢ ਵੁੱਢ ਕੇ ਇਹਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਚਾਰ ਵਾਰਡਾਂ ਦੇ ਵਿੱਚ ਇਹਦੀਆਂ ਵੋਟਾਂ ਗਈਆਂ ਨੇ।
ਮਾਨ ਸਾਹਿਬ, ਜਿਸ ਤਰ੍ਹਾਂ ਕਿ ਜੋ ਸੁਦਰਸ਼ਨ ਕੁਮਾਰ ਪੱਪੂ ਜੀ ਨੇ, ਨਗਰ ਕੌਂਸਲ ਦੇ ਪ੍ਰਧਾਨ ਨੇ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਇਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਅਪੀਲ ਤਾਂ ਉੱਥੇ ਕਰੀ ਜਾਂਦੀ ਆ ਵੀ ਜਿੱਥੇ ਅਪੀਲ ਬੰਦਾ ਸੁਣਨ ਦਾ ਆਦੀ ਹੋਵੇ। ਜਿਹੜਾ ਪ੍ਰਧਾਨ 5 ਸਾਲਾਂ ਦੇ ਵਿੱਚ, 4.5 ਸਾਲ ਹੋ ਗਏ ਆ ਤਕਰੀਬਨ, 2 ਮਹੀਨੇ ਸਾਡਾ ਹੋਰ ਕਾਰਜ ਰਹਿ ਗਿਆ, 5 ਸਾਲਾਂ ਦੇ ਵਿੱਚ ਆਪਣੇ ਦੋਰਾਹੇ ਵਾਸੀਆਂ ਨੂੰ ਇੱਕ ਲਾਈਟਾਂ ਨਹੀਂ ਪ੍ਰੋਵਾਈਡ ਕਰਵਾ ਸਕਿਆ, ਉਹਨੂੰ ਅਪੀਲ ਕਾਹਦੀ ਕਰ ਲਾਂਗੇ ਅਸੀਂ? ਕੁਛ ਵੀ ਨਹੀਂ ਅਪੀਲ ਸਾਡੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਆ ਜਿਹੜੇ 2 ਮਹੀਨੇ ਨੇ ਇਹ ਵੀ ਨਿਕਲ ਜਾਣੇ ਨੇ, ਅੱਗੇ ਪਬਲਿਕ ਤੁਹਾਨੂੰ ਦੱਸੂ ਵੀ ਕਿਹੜੇ ਰਾਹ ਤੁਸੀਂ ਤੁਰਨਾ ਵਾ।
ਠੀਕ ਹੈ।